ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇ ਐਸ ਕਾਲੇਕੇ। ਅੱਜ ਆਪਾਂ ਖੜੇ ਹਾਂ ਜੀ ਪਿੰਡ ਕਾਲੇਕਿਆਂ ਦੇ ਗੁਰੂ ਘਰ ਦੇ ਵਿੱਚ, ਜਿੱਥੇ ਸਮੂਹ ਪਿੰਡ ਦੇ ਨਿਵਾਸੀ ਅ, ਸਾਰੇ ਪਹੁੰਚੇ ਹੋਏ ਨੇ, ਨਗਰ ਨਿਵਾਸੀ ਸਾਰੇ। ਅ, ਜਿਵੇਂ ਆਪਾਂ ਕਹਿ ਦਈਏ ਵੀ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੰਨੇ ਵੀ ਕਲੱਬ ਸਾਡੇ ਬਣੇ ਹੋਏ ਨੇ, ਉਹਨਾਂ ਦੇ ਵੀ ਆਗੂ ਇੱਥੇ ਪਹੁੰਚੇ ਹੋਏ ਨੇ। ਸੋ ਅੱਜ ਦਾ ਜਿਹੜਾ ਇੱਥੇ ਮੈਟਰ ਸੀਗਾ, ਮਤਾ ਸੀਗਾ, ਕੱਲ੍ਹ ਦੀ ਅਨਾਉਂਸਮੈਂਟ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਆਲੇ ਦੁਆਲੇ ਪਿੰਡਾਂ ਦੀਆਂ ਵੀ ਖਬਰਾਂ ਕਈ ਵਾਰ ਸੁਣਦੇ ਆ, ਤੇ ਇਹ ਅੱਜ ਦੀ ਜਿਹੜੀ ਗੱਲ ਹੈ ਪਿੰਡ ਕਾਲੇਕੇ ਜ਼ਿਲ੍ਹਾ ਬਰਨਾਲਾ ਦੀ ਗੱਲ ਹੈ। ਸੋ ਜਿੱਥੇ ਬੀਤੀ ਰਾਤ ਹੀ ਪਿਛਲੇ ਦਿਨ ਜਿਹੜੀਆਂ ਮੋਟਰਾਂ ਦੇ ਉੱਤੋਂ ਤਾਰਾਂ ਚੋਰੀ ਹੋਈਆਂ ਸੀਗੀਆਂ, ਤਾਰਾਂ ਚੋਰੀ ਹੁੰਦੀਆਂ ਨੇ, ਹੋਰ ਵੀ ਬਹੁਤ ਤਰ੍ਹਾਂ ਦੀਆਂ ਚੋਰੀਆਂ ਹੁੰਦੀਆਂ ਨੇਗੀਆਂ। ਸੋ ਜਿਨ੍ਹਾਂ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਹੈ ਵੀ ਝੋਨੇ ਦਾ ਟਾਈਮ ਹੈ, ਜੀਰੀ ਦਾ ਟਾਈਮ ਹੈ। ਇਸ ਟਾਈਮ ਦੇ ਉੱਤੇ ਕਿਸਾਨ ਵੀਰ ਨੇ ਜਿਹੜੇ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ। ਇੱਕ ਤਾਂ ਚੋਰੀ ਹੋ ਜਾਂਦੀ ਹੈ, ਦੂਸਰਾ ਜਿਹੜਾ ਹੈਗਾ ਗਾ ਵੀ ਝੋਨਾ ਜਿਹੜਾ ਲਾਈਟ ਚੱਲੀ ਜਾਂਦੀ ਹੈ, ਝੋਨਾ ਸੁੱਕਦਾ ਹੈ ਨਾ, ਚਾਰ ਸਪੇਰੇ ਸਾਰੇ ਪਾਸੋਂ ਨੁਕਸਾਨ ਹੈ ਜ਼ਿਮੀਂਦਾਰਾਂ ਦਾ। ਅੱਜ ਇੱਥੇ ਅ, ਸਾਰਾ ਹੀ ਪਿੰਡ ਇਕੱਠਾ ਹੋਇਆ ਹੈ। ਬਾਕੀ ਆਪਾਂ ਅ, ਸਰਪੰਚ ਸਾਹਿਬ, ਸਾਡੇ ਇੱਥੇ ਮੌਜੂਦਾ ਸਰਪੰਚ ਸਾਹਿਬ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਜਿਹੜਾ ਇਹ ਇਕੱਠ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਹ ਆਪਾਂ ਸਾਰੇ ਪਿੰਡ ਨੇ ਇਕੱਠ ਰੱਖਿਆ ਹੈਗਾ?
ਸਾਰੇ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਕੱਠ ਇਹੀ ਹੈ ਜੀ, ਚੋਰਾਂ ਤੋਂ ਬਹੁਤ ਪਰੇਸ਼ਾਨ ਆ ਸਾਰਾ ਪਿੰਡ ਹੀ। ਨਾ ਇਹ ਘਰਾਂ 'ਚ ਕਣਕ ਛੱਡਦੇ ਨੇ, ਨਾ ਇਹ ਮੋਟਰਾਂ ਦੇ ਤਾਰਾਂ ਛੱਡਦੇ ਨੇ, ਨਾ ਇਹ ਕੋਈ ਹੋਰ ਕੋਈ ਕੀਮਤੀ ਚੀਜ਼ ਆ।
ਠੀਕ ਹੈ। ਹੂੰ।
ਕੋਈ ਬੁੜੀ ਇਕੱਲੇ ਇਕੱਲੀ ਘਰੇ ਨਹੀਂ ਰਹਿ ਸਕਦੀ, ਘਰੇ ਵੀ ਵੜਦੇ ਨੇ ਦੁਪਹਿਰੇ ਇਹ।
ਹੂੰ।
ਮਸਜਿਦ ਦੇ ਵਿੱਚ ਇਹਨਾਂ ਨੇ ਚੋਰੀ ਕਰੀ, ਮੰਦਿਰ 'ਚ ਚੋਰੀ ਕਰੀ, ਬਾਬੇ ਚੀਚਰ ਦੱਸਦੇ ਇਹਨਾਂ ਨੇ ਚੋਰੀ ਕਰੀ।
ਹੂੰ।
ਇਹਨਾਂ ਤੋਂ ਸਾਰਾ ਪਿੰਡ ਹੀ ਪਰੇਸ਼ਾਨ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਹੱਲ ਕਰਿਆ ਜਾਵੇ, ਇਹਨਾਂ ਤੋਂ ਕੋਈ ਪਰਚਾ ਪਾਇਆ ਜਾਵੇ, ਇਹਨਾਂ ਨੂੰ ਸਦਾ ਵਾਸਤੇ ਜੇਲ੍ਹ 'ਚ ਸੁੱਟਿਆ ਜਾਵੇ। ਅਸੀਂ ਸਾਰਾ ਪਿੰਡ ਹੀ ਪਰੇਸ਼ਾਨ ਆ ਇਹਨਾਂ ਤੋਂ। ਤਿੰਨ ਚਾਰ ਚਾਰ ਕੁ ਬੰਦੇ ਨੇ ਜਿਹਦਾ ਨਾਂ ਅਸੀਂ ਲੈ ਦਿੰਨੇ ਆ।
ਹੂੰ।
ਇੱਕ ਦਾ ਕੋਈ ਡਾਕੂ ਡੂਕੂ ਹੈ, ਇਹਨਾਂ ਦਾ ਸਰਦਾਰਾਂ ਦਾ ਰਿਸ਼ਤੇਦਾਰ ਆ।
ਠੀਕ ਹੈ ਜੀ।
ਇੱਕ ਉਹ ਹੈਗਾ ਇਹਨਾਂ ਦਾ ਦਾਨੇ ਕਾ ਕੋਈ ਕੀ ਨਾਂ ਉਹਦਾ ਪ੍ਰਗਟ। ਇੱਕ ਦੋ ਬੰਦੇ ਹੋਰ ਨੇ, ਉਹਨਾਂ ਦਾ ਮੈਂ ਨਾਂ ਨਹੀਂ ਜਾਣਦਾ ਗਾ। ਸ਼ਰੇਆਮ ਨਾਂ ਲੈਂਦੇ ਅਸੀਂ।
ਸਰਪੰਚ ਸਰਪੰਚ ਸਾਹਿਬ, ਜਿਵੇਂ ਹੁਣ ਤੁਸੀਂ ਇਹ ਨਾਂ ਲੈ ਕੇ ਦੱਸ ਰਹੇ ਹੋ ਨਾ ਜੀ, ਵੀ ਕੀ ਜਿਵੇਂ ਹੁਣ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਜੀ, ਉਹਨਾਂ ਤੇ ਕੋਈ ਕਾਰਵਾਈ ਪੰਚਾਇ ਪਿੰਡ ਵੱਲੋਂ ਜਾਂ ਪੰਚਾਇਤ ਵੱਲੋਂ ਕੋਈ ਕਰਵਾਈ ਜਾਂਦੀ ਹੈ, ਜਾਂ ਉਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਦਿੰਦੇ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿਹੜੇ ਬੰਦੇ, ਮੈਂ ਨਗਰ ਨੂੰ ਬੇਨਤੀ ਕਰਦਾ, ਜਿਹੜਾ ਬੰਦਾ ਉਹਨਾਂ ਦੀ ਜ਼ਮਾਨਤ ਦਿੰਦਾ, ਚਾਹੇ ਜ਼ਮਾਨਤੀ ਆ ਬੰਦਾ, ਚਾਹੇ ਕੋਈ ਨੰਬਰਦਾਰ ਆ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਹਿਲਾਂ ਤਾਂ ਇਹ ਕੰਮ ਤੁਸੀਂ ਨਾ ਕਰੋ।
ਹੂੰ।
ਜੇ ਕੋਈ ਕਰੋਗੇ ਫਿਰ ਪਿੰਡ ਕਨੀ ਜਿਹੜਾ ਫੈਸਲਾ ਲਿਆ ਜਾਊ ਤੁਹਾਡੇ ਖਿਲਾਫ, ਉਹ ਭਾਈ ਸਖਤੀ ਨਾਲ ਹੀ ਲਿਆ ਜਾਊਗਾ। ਚਾਹੇ ਉਹਨਾਂ ਦਾ ਅਸੀਂ ਭਾਂਡਾ ਤਿਆਗੀਏ, ਚਾਹੇ ਕੋਈ ਹੋਰ ਫੈਸਲਾ ਲਈ।
ਹੂੰ।
ਵੀ ਨਾ ਕਿਸੇ ਨੇ ਜ਼ਮਾਨਤ ਕਰਾਉਣੀ ਹੈ ਕਿਸੇ ਚੋਰ ਦੀ, ਨਾ ਕਿਸੇ ਨੇ ਨਸ਼ੇ ਵਾਲੇ ਦੀ ਜ਼ਮਾਨਤ ਕਰਾਉਣੀ ਹੈ।
ਹੂੰ। ਠੀਕ ਹੈ ਜੀ।
ਹਾਂ, ਦੋਨਾਂ ਦੀ ਜਾਣਾ ਬਿਲਕੁਲ।
ਸੋ ਅੱਜ ਦਾ ਜਿਹੜਾ ਇਹ ਫਿਰ ਇੱਥੇ ਇਕੱਠ ਰੱਖਿਆ, ਇਹਦਾ ਹਲੇ ਤੱਕ ਕੋਈ ਸਿੱਟਾ ਨਿਕਲਿਆ ਜਾਂ ਕੋਈ ਹਲੇ ਕਾਰਵਾਈ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ?
ਹੁਣ ਅਸੀਂ ਸਾਨੂੰ ਟਾਈਮ ਮਿਲਿਆ ਐਸ ਐਚ ਓ ਸਾਹਿਬ ਦਾ ਅ, ਥਾਣਾ ਧਨੌਲਾ ਦਸ ਵਜੇ ਦਾ।
ਠੀਕ ਹੈ ਜੀ।
ਅਸੀਂ ਦਸ ਵਜੇ ਥਾਣਾ ਧਨੌਲਾ ਜਾਂਦੇ ਹਾਂ। ਉੱਥੇ ਜਿਵੇਂ ਸਾਨੂੰ ਕੋਈ ਅਸੀਂ ਆਪਦੀ ਗੱਲ ਦੱਸਾਂਗੇ ਜਾ ਕੇ, ਸਾਨੂੰ ਪ੍ਰਸ਼ਾਸਨ ਜਿਵੇਂ ਮੂਹਰੋਂ ਕੋਈ ਕਹੂਗਾ, ਅਸੀਂ ਉਸ ਤਰ੍ਹਾਂ ਪਾਲਣਾ ਕਰਾਂਗੇ ਉਸ ਗੱਲ।
ਠੀਕ ਹੈ ਜੀ। ਹੂੰ। ਬਾਕੀ ਆਪਾਂ ਜਿੰਨੇ ਵੀ ਇੱਥੇ ਨਗਰ ਨਿਵਾਸੀ ਬੈਠੇ ਨੇਗੇ ਸਾਰਿਆਂ ਤੋਂ ਇੱਕ ਵਾਰੀ ਪੁੱਛ ਲੈਂਦੇ ਹਾਂ ਕਿ ਤੁਸੀਂ ਸਾਰੇ ਜਣੇ ਬਾਹਾਂ ਖੜੀਆਂ ਕਰਕੇ ਦੱਸੋਗੇ ਜੀ ਵੀ ਸਰਪੰਚ ਸਾਹਿਬ ਦੀ ਗੱਲ ਨਾਲ ਸਹਿਮਤ ਹੋਗੇ?
ਦੇਖ ਸਕਦੇ ਹੋ ਜੀ, ਸਾਰੇ ਹੀ ਪਿੰਡ ਦੀ ਸਹਿਯੋਗ ਮਿਲ ਰਿਹਾ ਸਰਪੰਚ ਸਾਹਿਬ ਦੇ ਨਾਲ। ਬਾਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸਾਰੇ ਇੱਥੇ ਨੇ, ਕਲੱਬਾਂ ਦੇ ਮੈਂਬਰ ਵੀ ਸਾਰੇ ਇੱਥੇ ਖੜੇ ਨੇ, ਬਾਕੀ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਸਾਰੀਆਂ ਇੱਥੇ ਮੌਜੂਦ ਨੇਗੀਆਂ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਹੈ ਜੀ? ਪਹਿਲਾਂ ਆਪਣਾ ਨਾਮ ਦੱਸੋ, ਕਿਹੜੀ ਜਥੇਬੰਦੀ ਆ?
ਬਲਦੇਵ ਬਲਦੇਵ ਸਿੰਘ ਕਾਲੇਕੇ, ਮੀਤ ਪ੍ਰਧਾਨ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਇਕੱਠ ਕੀਤਾ ਹੈ ਵੀ ਭਾਈ ਜਿਹੜੇ ਚੋਰੀ ਹੈ, ਇਹ ਬਹੁਤ ਪਰੇਸ਼ਾਨੀ ਹੈ, ਪੈਸਾ ਬਹੁਤ ਲੱਗਦਾ, ਮਹਿੰਗੀ ਬਹੁਤ ਹੈ ਚੀਜ਼।
ਹਾਂਜੀ, ਹੂੰ
ਤਾਰ ਰੋਜ਼ ਵੱਢੀ ਦੀ ਹੈ, ਇਹ ਤਾਰਾਂ ਵੱਢਣੀਆਂ ਕਰਕੇ ਬਹੁਤ ਔਖਿਆਈ ਹੋ ਗਈ ਨਗਰ ਨੂੰ।
ਹੂੰ
ਇਹ ਸਾਰੇ ਨਗਰ 'ਚ ਅੱਗ ਫੈਲ ਰਹੀ ਹੈ, ਤਾਂ ਸਾਰੇ ਨਗਰ ਦਾ ਇਕੱਠ ਹੋਇਆ।
ਹੂੰ
ਇਹਦਾ ਇੰਤਜ਼ਾਮ ਕਰਨ ਵਾਸਤੇ ਇਹ ਨਗਰ ਇਕੱਠ ਹੋਇਆ, ਤਾਂ ਅਸੀਂ ਪ੍ਰਸ਼ਾਸਨ ਕੋਲੇ ਜਾਵਾਂਗੇ, ਜਿਹੜੀ ਗੱਲ ਉਹ ਸਾਰੀ ਦੱਸਾਂਗੇ।
ਹੂੰ ਹੂੰ
ਉਹ ਗੱਲ ਵਾਸਤੇ ਸਾਰਾ ਨਗਰ ਏਕਤਾ ਨਾਲ ਹੀ ਤੁਰੂ, ਏਕਤਾ ਨਾਲ ਹੀ ਇਕੱਠੇ ਹੋਣਗੇ। ਇੱਕ ਇਕੱਲਾ ਬੰਦਾ ਨਹੀਂ ਕੋਈ ਕਰ ਸਕਦਾ, ਸਾਰੇ ਸਾਰਿਆਂ ਦੇ ਸਾਰੇ ਮਗਰ ਜਾਵਾਂਗੇ।
ਹੂੰ ਠੀਕ ਹੈ ਜੀ। ਇੱਕ ਮੈਂ ਛੋਟੀ ਜਿਹੀ ਗੱਲ ਸੋਥੋਂ ਹੋਰ ਪੁੱਛਣੀ ਚਾਹਾਂਗੇ ਜੀ। ਕਈ ਵਾਰ ਨਾ ਕੋਈ ਬੰਦਾ ਜਿਹੜਾ ਕੋਈ ਚੋਰੀ ਕਰਦਾ, ਉਹਨੂੰ ਕੋਈ ਦੇਖ ਲੈਂਦੇ ਨੇ ਹਨਾ, ਦੇਖਣ ਤੋਂ ਬਾਅਦ ਵਿੱਚ ਅਗਲਾ ਦੱਸਦਾਗਾ ਕਿ ਉਹਨਾਂ ਦਾ ਵੀ ਇਹ ਨਗਰ ਆਪਣਾ ਸਹਿਯੋਗ ਦੇਊਗਾ, ਜਿਹੜਾ ਬੰਦਾ ਉਹਨਾਂ ਨੂੰ ਦੱਸਦਾਗਾ ਵੀ ਆ ਆਹ ਬੰਦੇ ਨੇ ਚੋਰੀ ਕੀਤੀ ਹੈ, ਉਹਨਾਂ ਨੂੰ ਜਾਂ ਫੜਦਾ ਹੈ?
ਹਾਂਜੀ, ਉਹਦਾ ਪੂਰਾ ਸਹਿਯੋਗ ਦੇਵਾਂਗੇ ਜੀ, ਪੂਰਾ ਉਹਦੇ ਮਗਰ ਤੁਰਾਂਗੇ।
ਠੀਕ ਹੈ ਜੀ।
ਜਿਹੜਾ ਬੰਦਾ ਦੱਸੂ ਚੋਰ ਨੂੰ, ਉਹਦਾ ਅਸੀਂ ਪੂਰੀ ਹੀ ਮਦਦ ਕਰਾਂਗੇ। ਜਿਵੇਂ ਉਹ ਕਹੂ ਨਾਲ ਉਹਦੇ ਤੁਰਾਂਗੇ, ਹਰੇਕ ਗੱਲ 'ਚ ਖੜਾਂਗੇ, ਉਹਦੇ ਨਾਲ ਖੜਾਂਗੇ। ਜੇ ਹਾਂ ਚੋਰ ਨੂੰ ਫੜੇ, ਦੱਸੇ ਸਾਨੂੰ ਵੀ ਆਹ ਫਲਾਨਾ ਬੰਦਾ ਮੈਂ ਆਹ
ਠੀਕ ਹੈ ਜੀ।
ਜਿਹੜਾ ਜਿਹਦਾ ਜ਼ਮਾਨਤਾਂ ਕਰਾਊ ਉਹਦੇ ਬਾਰੇ ਭਲਾ।
ਚੋਰੀ ਕਰਦਾ ਦੇਖਿਆ।
ਇੱਕ ਸਰਪੰਚ ਸਾਹਿਬ ਨੇ ਵੀ ਪਹਿਲਾਂ ਗੱਲਬਾਤ ਕਰੀ ਹੈ ਜੀ, ਜਿਹੜੇ ਜ਼ਮਾਨਤਾਂ ਵਾਲੀ ਵੱਡਾ ਮੈਟਰ ਇਹ ਹੈ ਜੀ, ਕਿਉਂਕਿ ਕੋਈ ਵੀ ਹੈ, ਕੋਈ ਨਸ਼ੇ ਵਾਲਾ ਚਾਹੇ ਕੋਈ ਚੋਰ ਹੈ ਨਾ, ਚੋਰੀ ਕਰਕੇ ਉਹ ਥਾਣੇ ਤੱਕ ਪਹੁੰਚਦਾ ਮਗਰੋਂ ਆ, ਪਹਿਲਾਂ ਜ਼ਮਾਨਤਾਂ ਵਾਲੇ ਉਹਨਾਂ ਦੇ ਮਗਰ ਵਗ ਜਾਂਦੇ ਨੇ।
ਹਾਂ,
ਵੈਸੇ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਹੋਈ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਬਾਰੇ ਗੱਲ ਇਹੀ ਹੈ ਜੀ, ਪਹਿਲੀ ਤਾਂ ਗੱਲ ਇਹ ਹੈ ਵੀ ਅਸੀਂ ਭਾਈ ਬੰਦੀ 'ਚ ਕਹਾਂਗੇ ਵੀ ਭਾਈ ਬੰਦੀ 'ਚ ਭਾਈ ਜ਼ਮਾਨਤ ਨਹੀਂ ਕਰਾਉਣੀ, ਆਪਾਂ ਭਾਈ ਹਾਂ।
ਹੂੰ
ਦੇਖ ਸਭ ਦੇ ਅੱਗ ਜਾਂਦੀ ਹੈ ਚੁੱਲ੍ਹਿਆਂ ਤੱਕ ਸਭ ਫੈਲਰ ਗਈ।
ਹੂੰ
ਵੀ ਦੂਜੀ ਗੱਲ, ਉਹਦਾ ਭਾਂਡਾ ਸਿੱਟੀਏ ਚਾਹੇ ਕੁਛ ਕਰੀਏ, ਨਗਰ ਜਿਵੇਂ ਕਹੂ ਫੈਸਲਾ ਲਊ ਉਵੇਂ ਜ਼ਿਕਰ ਹੋਊ, ਉਹਨੂੰ ਤਿਆਗਾਂਗੇ। ਬਾਕੀ ਇਹ ਗੱਲ ਹੈ ਵੀ ਚਾਹੇ ਕੋਈ ਚੋਰੀ ਕਰਦਾ, ਚਾਹੇ ਕੋਈ ਕੁੜੀ ਕਤਰੀ ਦੀ ਛੇੜਛਾੜੀ ਕਰਦਾ, ਚਾਹੇ ਕੋਈ ਨਸ਼ਾ ਕਰਦਾ, ਉਹਦੀ ਕਿਸੇ ਨੇ ਵੀ ਬੰਦੇ ਨੇ ਮਦਦ ਨਹੀਂ ਕਰਨੀ।
ਹੂੰ ਹੂੰ
ਅਸੀਂ ਇਹ ਗੱਲ ਕਹਿੰਦੇ ਵੀ ਉਹਦੀ ਮਦਦ ਨਾ ਕਰੋ, ਉਹਦੇ ਮਗਰ ਨਾ ਜਾਓ, ਉਹਨੂੰ ਛਡਾਉਣ ਨਾ ਜਾਓ।
ਠੀਕ ਹੈ ਜੀ। ਹੂੰ
ਕੋਈ ਆਪਦਾ ਉਹ ਆਪਦੇ ਸਿਰ 'ਤੇ ਕਰੇ ਨਾ ਕਰੇ, ਆਪੇ ਸਰਕਾਰ ਉਹਦੇ ਨਾਲ ਇਹ ਫੈਸਲਾ ਲਵੇ। ਸਰਕਾਰ ਕੁਛ ਕਰੇ ਕੁਛ ਨਾ ਕਰੇ, ਸਰਕਾਰ ਦਾ ਖਾਸਾ ਹੈ ਵੀ ਭਾਈ ਨਸ਼ਿਆਂ ਨੂੰ ਅਸੀਂ ਫੜਦੇ ਹਾਂ। ਜੇ ਨਸ਼ਾ ਜੱਗਰ ਹੋ ਕੇ ਫੜੀਦਾ ਫਿਰ ਅਜੇ ਉਹਦੇ ਸਰਕਾਰ ਨਹੀਂ ਕੁਛ ਕਰੂ, ਫਿਰ ਅਸੀਂ ਤਾਂ ਵੀ ਜਾਵਾਂਗੇ, ਅਸੀਂ ਫਿਰ ਤਾਂ ਵੀ ਗੱਲ ਕਰਾਂਗੇ ਵੀ ਡੀ ਸੀ ਨੂੰ ਵੀ ਕਹਾਂਗੇ, ਤਾਂ ਐਸ ਐਸ ਪੀਆਂ ਨੂੰ ਵੀ ਕਹਾਂਗੇ ਵੀ ਇਹ ਥੱਲਿਓਂ ਤਾਂ ਅਸੀਂ ਆਹ ਗੱਲ ਕਰਦੇ ਹਾਂ, ਫੜਦੇ ਨਹੀਂ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ, ਕਹਿਣਾ ਚਾਹੋਗੇ ਜੀ ਕੁਛ?
ਹਾਂ ਜੀ, ਇਹੀ।
ਸਰ ਹੋਰ ਬੇਨਤੀ ਹੈ ਜੀ ਸਾਰਿਆਂ ਨੂੰ, ਜਿਹੜਾ ਕੋਈ ਮੁੰਡਾ ਕੁੜੀ ਆਪ ਵਿਆਹ ਕਰਾ ਲੈਂਦੇ ਨੇ ਆਪਦੀ ਮਰਜ਼ੀ ਨਾਲ, ਆਪਣੇ ਪਿੰਡ 'ਚ ਦੋ ਤਿੰਨ ਕੇਸ ਹੋ ਗਏ, ਉਹਨਾਂ ਨੂੰ ਨਗਰ 'ਚ ਹੀ ਨਹੀਂ ਰਹਿਣ ਦਿੱਤਾ ਜਾਊਗਾ, ਉਹ ਆਪਦਾ ਜਿੱਥੇ ਮਰਜ਼ੀ ਜਾਣ।
ਬਹੁਤ ਵਧੀਆ, ਵਧੀਆ ਗੱਲ ਹੈ ਜੀ, ਕਿਉਂਕਿ ਚਲੋ ਉਹਨਾਂ ਨੇ ਜੋ ਗਲਤੀ ਕਰ ਲਈ, ਜੋ ਜੋ ਮਰਜ਼ੀ ਕਰ ਲਿਆ, ਪਰ ਮਾਂ-ਬਾਪ ਨੂੰ
ਹਾਂ ਠੀਕ ਆ, ਮਾਂ ਬਾਪ ਦਾ ਕੋਈ ਕਸੂਰ ਨਹੀਂਗਾ, ਮਾਂ ਬਾਪ ਤੋਂ ਕੋਈ ਚੱਕਰ ਨਹੀਂ, ਉਹ ਨਗਰ 'ਚ ਨਾ ਰਹਿਣ ਬਸ, ਉਹ ਜਿੱਥੇ ਮਰਜ਼ੀ ਰਹਿਣ।
ਹੂੰ ਹਾਂ, ਉਹਨਾਂ ਨੂੰ ਜਰਨਾ ਬਹੁਤ ਔਖਾ ਹੈ। ਬਹੁਤ ਸੋਹਣੀ ਗੱਲ ਹੈ ਜੀ। ਹੂੰ, ਬਹੁਤ ਵਧੀਆ ਗੱਲ ਹੈ ਜੀ। ਦੇਖੋ ਜੀ, ਅੱਜ ਦੇ ਜਿਹੜੇ ਇੱਥੇ ਫੈਸਲੇ ਲਿੱਤੇ ਗਏ ਨੇ ਉਹ ਤੁਹਾਨੂੰ ਸਾਰੇ ਹੀ ਦਿਖਾਏ ਨੇ ਹਨਾ, ਤੇ ਦੇਖ ਸਕਦੇ ਹੋ ਤੁਸੀਂ ਸਾਰੇ ਹੀ ਨਗਰ ਨਿਵਾਸੀ ਇੱਥੇ ਇਕੱਠੇ ਹੋਏ ਨੇਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਸੁਣਿਆਗਾ ਇੱਥੋਂ ਵੀ ਤੁਹਾਡੇ ਘਰ ਵਿੱਚ ਚੋਰੀ ਹੋਈ ਸੀਗੀ,
ਹਾਂਜੀ,
ਕਿੰਨੀ ਚੋਰੀ ਹੋਈ ਸੀ, ਕਿਹਨੇ ਕੀਤੀ ਸੀ, ਕੋਈ ਪਤਾ ਲੱਗਿਆ ਜੀ?
ਪਤਾ ਤਾਂ ਕੋਈ ਲੱਗਿਆ ਨਹੀਂ ਹੈ।
ਪਤਾ ਕੋਈ ਨਹੀਂ ਲੱਗਿਆ।
ਹਾਂਜੀ।
ਅੱਛਾ, ਤੋਂ ਕੋਈ ਕੋਈ ਸੋਭ ਕੋਈ ਨਹੀਂ ਨਿਕਲੀ?
ਨਾ।
ਠੀਕ ਹੈ ਜੀ। ਕੀ ਕੀ ਚੋਰੀ ਹੋਇਆ ਸੀਗਾ?
ਇਹ ਕਣਕ ਦਾ ਗੱਟਾ ਜੀ, ਅੱਠ ਹਜ਼ਾਰ ਰੁਪਈਆ, ਤਿੰਨ ਮੋਬਾਈਲ।
ਅੱਛਾ ਜੀ। ਹੂੰ। ਤਿੰਨ ਮੋਬਾਈਲ ਘਰ ਦੇ ਵਿੱਚੋਂ ਚੋਰੀ ਹੋ ਗਏ।
ਹਾਂਜੀ। ਹਾਂ, ਚੋਰੀ ਹੋ ਗਈ ਜੀ।
ਇਹ ਰਾਤ ਨੂੰ ਹੋਏ ਜਾਂ ਦਿਨੇ?
ਦਿਨੇ ਹੋਈ ਪੌਣੇ ਬਾਰਾਂ ਵਜੇ।
ਅੱਛਾ, ਦਿਨੇ ਹੀ ਚੋਰੀ ਹੋ ਗਈ।
ਹਾਂ, ਬਾਰਾਂ ਵਜੇ, ਪੌਣੇ ਬਾਰਾਂ ਵਜੇ।
ਅੱਛਾ, ਜੇ ਆਪਾਂ ਘਰ ਦੀ ਗੱਲ ਕਰੀਏ, ਘਰ ਤੁਹਾਡਾ ਬਾਹਰ ਖੇਤਾਂ ਖੂਤਾਂ ਜਾਂ ਕਿਸੇ ਪਾਸੇ ਜਾਂ ਪਿੰਡ ਦੇ ਵਿੱਚ ਹੈ?
ਪਿੰਡ 'ਚ ਹੀ ਹੈ ਜੀ, ਇੱਧਰ ਹੀ।
ਪਿੰਡ ਦੇ ਵਿੱਚ ਚੋਰੀ ਹੋ ਗਈ,
ਹਾਂ ਹਾਂ ਜੀ, ਪਿੰਡ ਦੇ ਵਿੱਚ ਹੋ ਗਈ ਜੀ।
ਕੋਈ ਪਤਾ ਨਹੀਂ ਲੱਗਿਆ।
ਕੋਈ ਪਤਾ ਨਹੀਂ ਲੱਗਿਆ ਜੀ।
ਅੱਛਾ ਅੱਛਾ, ਸੌਰੀ, ਮੈਂ ਪੁੱਛਣਾ ਚਾਹਾਂਗਾ ਜੀ ਆਪਾਂ ਵੀ ਜੇ ਵੈਸੇ ਮੈਂ ਜਾਤ ਪਾਤ ਦੀ ਕੋਈ ਗੱਲ ਨਹੀਂ ਕਰਦਾ, ਕਿਹੜੀ ਕਾਸਟ ਨਾਲ ਆਪਾਂ ਸੰਬੰਧਿਤ ਹਾਂ ਜੀ?
ਹਾਂ। ਹਾਂਜੀ, ਵਰ ਵਰਦਾਸ਼ ਹੀ।
ਰਮਦਾਸੀਆ ਸਿੰਘਾਂ ਦੇ ਪਰਿਵਾਰ ਚੋਂ ਜੀ?
ਹਾਂਜੀ, ਹਾਂ।
ਰਮਦਾਸੀਆਂ ਸਿੰਘਾਂ ਦੇ ਪਰਿਵਾਰ ਵਿੱਚੋਂ ਨੇ ਜੀ। ਦੇਖ ਸਕਦੇ ਹੋ ਬਜ਼ੁਰਗ ਜਿਨ੍ਹਾਂ ਨੇ ਦੱਸਿਆ ਵੀ ਕਣਕ ਵੀ ਸਾਡੀ ਇੱਥੇ ਚੋਰੀ ਹੋਈ ਹੈ ਤੇ ਘਰੋਂ ਅੱਠ ਹਜ਼ਾਰ ਰੁਪਈਆ ਤੇ ਤਿੰਨ ਮੋਬਾਈਲਾਂ ਦਿਨ ਦਿਹਾੜੇ ਚੋਰੀ ਹੋ ਗਈਆਂ।
ਛੋਟਾ ਵਿਹੜਾ ਜੀ। ਹਾਂਜੀ ਹਾਂਜੀ।
ਦੱਸੋ, ਬਾਈ ਜੀ ਦੱਸ ਰਹੇ ਨੇ ਪਿੱਛੇ, ਕਹਿੰਦੇ ਕਣਕ ਵੀ ਜਿਹੜੀ ਹੈਗੀ ਆ ਉਹ ਬੱਲੀਆਂ ਇਕੱਠੀਆਂ ਕਰਕੇ ਇਕੱਠੀ ਕਰੀ ਵੀ ਕਣਕ ਸੀਗੀ ਜਿਹੜੀ ਇਸ ਗਰੀਬ ਬੰਦੇ ਦੇ ਘਰੋਂ ਚੋਰੀ ਹੋਈ ਆ।
ਹਾਂਜੀ।
ਗੱਲ ਪਹਿਲਾਂ ਮੈਂ ਸਵੇਰੇ ਅਨਾਉਂਸਮੈਂਟ ਦੇ ਵਿੱਚ ਜਿਹੜੀ ਗੱਲ ਸੁਣ ਰਿਹਾ ਸੀਗਾ ਵੀ ਅੱਗ ਜਿਹੜੀ ਲੱਗੀ ਆ ਉਹ ਹਰ ਇੱਕ ਦੇ ਚੁੱਲ੍ਹੇ ਤੱਕ ਜਾਊਗੀ। ਗੱਲ ਇਹ ਨਹੀਂ ਵੀ ਇਕੱਲੀਆਂ ਮੋਟਰਾਂ ਤੋਂ ਤਾਰਾਂ ਚੋਰੀ ਹੁੰਦੀਆਂ ਨੇ ਨਾ, ਗਰੀਬ ਗੁਰਬੇ ਕਿਸੇ ਦੇ ਵੀ ਘਰ 'ਚ ਚੋਰੀ ਹੋ ਸਕਦੀ ਹੈ। ਸੋ ਇਸ ਤੇ ਨੱਥ ਪਾਉਣ ਵਾਸਤੇ ਪਿੰਡ ਦਾ ਸਾਰੇ ਦਾ ਇਕੱਠ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।